ਤਾਂ ਇੰਤਜ਼ਾਰ ਦੀਆਂ ਘੜੀਆਂ ਨੇ ਜਿਹੜੀਆਂ ਉਹ ਕੁਝ ਸਮੇਂ ਦੇ ਵਿੱਚ ਖਤਮ ਹੋ ਜਾਣਗੀਆਂ, ਕਿਉਂਕਿ ਈਵੀਐਮ ਮਸ਼ੀਨਾਂ ਦਾ ਪਿਟਾਰਾ ਜਿਹੜਾ ਉਹ ਖੁੱਲਣ ਜਾ ਰਿਹਾ। ਕੁਝ ਸਮੇਂ ਦੇ ਵਿੱਚ ਪਤਾ ਲੱਗ ਜਾਏਗਾ ਕਿ ਹਰਿਆਣਾ ਦੀ ਕੁਰਸੀ ਦੇ ਉੱਪਰ ਕੌਣ ਰਾਜ ਕਰੇਗਾ। ਤਾਂ ਅੱਜ ਜਿਹੜੀ ਵੋਟਾਂ ਦੀ ਗਿਣਤੀ ਆ ਜਿਹੜੀ ਉਹ ਸ਼ੁਰੂ ਹੋਣ ਜਾ ਰਹੀ ਹੈ, ਅੱਠ ਵਜੇ ਤੋਂ ਵੋਟਾਂ ਦੀ ਗਿਣਤੀ ਹੋਵੇਗੀ ਤੇ ਕੁਝ ਸਮੇਂ ਦੇ ਵਿੱਚ ਪਤਾ ਲੱਗ ਜਾਏਗਾ ਕਿ ਹਰਿਆਣਾ ਦੇ ਵਿੱਚ ਕਿਹੜੀ ਪਾਰਟੀ ਸਰਕਾਰ ਬਣਾਵੇਗੀ। ਤਾਂ ਇੱਕ ਹਜ਼ਾਰ ਇਕੱਤੀ ਉਮੀਦਵਾਰ ਸੀ ਜਿਨ੍ਹਾਂ ਦੀ ਕਿਸਮਤ ਪੰਜ ਅਕਤੂਬਰ ਨੂੰ ਈਵੀਐਮ ਮਸ਼ੀਨਾਂ ਦੇ ਵਿੱਚ ਕੈਦ ਹੋਈ ਸੀ। ਤਾਂ ਈਵੀਐਮ ਮਸ਼ੀਨਾਂ ਦਾ ਪਿਟਾਰਾ ਜਿਹੜਾ ਉਹ ਖੁੱਲਣ ਜਾ ਰਿਹਾ ਹੈ। ਕਿਸਮਤ ਜਿਹੜੀ ਉਮੀਦਵਾਰਾਂ ਦੀ ਦਾਅ ਤੇ ਲੱਗੀ ਹੋਈ ਸੀ, ਤਾਂ ਉਹ ਕਿਸਮਤ ਅੱਜ ਖੁੱਲੇਗੀ, ਪਤਾ ਲੱਗੂਗਾ ਕਿ ਕਿਹੜੇ ਉਮੀਦਵਾਰ ਨੇ ਚੋਣ ਮੈਦਾਨ ਦੇ ਵਿੱਚੋਂ ਬਾਜੀ ਮਾਰੀ ਆ। ਤਾਂ ਇੱਕ ਹਜ਼ਾਰ ਇਕੱਤੀ ਉਮੀਦਵਾਰਾਂ ਦੀ ਕਿਸਮਤ ਆ ਜਿਹੜੀ ਦੋ ਕਰੋੜ ਤੋਂ ਵੱਧ ਲੋਕਾਂ ਨੇ ਈਵੀਐਮ ਮਸ਼ੀਨਾਂ ਦੇ ਵਿੱਚ ਕੈਦ ਕੀਤੀ ਸੀ। ਤਾਂ ਅੱਜ ਗਿਣਤੀ ਆ ਜਿਹੜੀ ਉਹ ਸ਼ੁਰੂ ਹੋਣ ਜਾ ਰਹੀ ਆ, ਪਤਾ ਲੱਗੂਗਾ ਕਿ ਹਰਿਆਣਾ ਦੀ ਕੁਰਸੀ ਦੇ ਉੱਪਰ ਕਿਹੜੀ ਪਾਰਟੀ ਦਾ ਉਮੀਦਵਾਰ ਆ ਜਿਹੜਾ ਉਹ ਮੁੱਖ ਮੰਤਰੀ ਦੇ ਵਜੋਂ ਬੈਠੇਗਾ। ਤਾਂ ਪਿਛਲੀ ਜੇ ਸਰਕਾਰ ਦੀ ਗੱਲ ਕਰ ਲਈਏ ਤਾਂ ਪਿਛਲੇ ਸਮੇਂ ਦੇ ਵਿੱਚ ਹਰਿਆਣਾ ਦੇ ਵਿੱਚ ਬੀਜੇਪੀ ਦੀ ਸਰਕਾਰ ਸੀ, ਪਰ ਇਸ ਵਾਰ ਜਿਹੜੀ ਟੱਕਰ ਆ ਉਹ ਕੜੀ ਦੇਖਣ ਨੂੰ ਮਿਲੀ ਸੀ, ਜਿੱਥੇ ਕਾਂਗਰਸ ਤੇ ਬੀਜੇਪੀ ਦੋਵਾਂ ਦੇ ਵਿਚਕਾਰ ਟੱਕਰ ਆ ਜਿਹੜੀ ਪੂਰੀ ਜ਼ਬਰਦਸਤ ਸੀ ਤੇ ਪੂਰਾ ਪ੍ਰਚਾਰ ਆ ਜਿਹੜਾ ਦੋਵੇਂ ਪਾਰਟੀਆਂ ਦੇ ਵੱਲੋਂ ਤਕੜਾ ਕੀਤਾ ਗਿਆ ਸੀ। ਤਾਂ ਪੰਜ ਅਕਤੂਬਰ ਨੂੰ ਵੋਟਾਂ ਨੇ ਜਿਹੜੀਆਂ ਉਹ ਪੈ ਚੁੱਕੀਆਂ ਸੀ ਤੇ ਅੱਜ ਅੱਠ ਅਕਤੂਬਰ ਨੂੰ ਈਵੀਐਮ ਮਸ਼ੀਨਾਂ ਦਾ ਪਿਟਾਰਾ ਜਿਹੜਾ ਉਹ ਖੁੱਲਣ ਜਾ ਰਿਹਾ। ਤਾਂ ਅੱਜ ਪਤਾ ਲੱਗੂਗਾ ਕਿ ਕਿਹੜਾ ਉਮੀਦਵਾਰ ਆ ਜਿਹੜਾ ਉਹ ਹਰਿਆਣੇ ਦਾ ਮੁੱਖ ਮੰਤਰੀ ਬਣੂਗਾ। ਤਾਂ ਇੱਕ ਹਜ਼ਾਰ ਇਕੱਤੀ ਉਮੀਦਵਾਰ ਸੀ, ਨੱਬੇ ਸੀਟਾਂ ਨੇ, ਤਾਂ ਨੱਬੇ ਸੀਟਾਂ ਦੇ ਉੱਪਰ ਪਤਾ ਲੱਗੂਗਾ ਕਿ ਕਿਹੜਾ ਉਮੀਦਵਾਰ, ਕਿਹੜੀ ਪਾਰਟੀ ਦੇ ਉਮੀਦਵਾਰ ਨੇ ਬਾਜੀ ਮਾਰੀ ਆ। ਤਾਂ ਅੱਜ ਚੋਣ ਮੈਦਾਨ ਆ ਜਿਹੜਾ ਉਹ ਫਤਿਹ ਹੋਊਗਾ, ਪਰ ਇਹ ਦੇਖਣਾ ਹੋਊਗਾ ਵੀ ਕਿਹੜੀ ਪਾਰਟੀ ਚੋਣ ਮੈਦਾਨ ਫਤਿਹ ਕਰੂਗੀ। ਤਾਂ ਇੱਕ ਹਜ਼ਾਰ ਇਕੱਤੀ ਉਮੀਦਵਾਰਾਂ ਦੀ ਕਿਸਮਤ ਆ ਜਿਹੜੀ ਉਹ ਖੁੱਲਣ ਜਾ ਰਹੀ ਆ। ਈਵੀਐਮ ਮਸ਼ੀਨਾਂ ਦੇ ਵਿੱਚ ਜਿਹੜੀ ਕਿਸਮਤ ਕੈਦ ਹੋਈ ਸੀ ਉਮੀਦਵਾਰਾਂ ਦੀ, ਤਾਂ ਕਿ ਜਿਹੜੀਆਂ ਈਵੀਐਮ ਮਸ਼ੀਨਾਂ ਦਾ ਪਿਟਾਰਾ ਜਿਹੜਾ ਉਹ ਖੁੱਲਣ ਜਾ ਰਿਹਾ। ਤਾਂ ਹਰਿਆਣਾ ਵਿਧਾਨ ਸਭਾ ਚੋਣਾਂ ਦੋ ਹਜ਼ਾਰ ਚੌਵੀ ਜਿਨ੍ਹਾਂ ਦਾ ਨਤੀਜਾ ਜਿਹੜਾ ਉਹ ਅੱਜ ਐਲਾਨਿਆ ਜਾਵੇਗਾ, ਤਾਂ ਸ਼ਾਮ ਤੱਕ ਇਹ ਕਲੀਅਰ ਹੋ ਜਾਏਗਾ, ਸਪਸ਼ਟ ਹੋ ਜਾਏਗਾ ਕਿ ਕਿਹੜੀ ਪਾਰਟੀ ਹਰਿਆਣਾ ਦੇ ਵਿੱਚ ਆਪਣੀ ਸਰਕਾਰ ਬਣਾਵੇਗੀ। ਤਾਂ ਦੋ ਕਰੋੜ ਤੋਂ ਵੱਧ ਲੋਕਾਂ ਨੇ ਇੱਕ ਹਜ਼ਾਰ ਇਕੱਤੀ ਉਮੀਦਵਾਰਾਂ ਨੂੰ ਵੋਟਾਂ ਪਾਈਆਂ ਸੀ, ਨੱਬੇ ਸੀਟਾਂ ਦੇ ਉੱਪਰ VOTING ਆ ਜਿਹੜੀ ਉਹ ਹੋਈ ਸੀ। ਤਾਂ ਅੱਜ ਅੱਠ ਅਕਤੂਬਰ ਹੋ ਚੁੱਕੀ ਹੈ, ਅੱਠ ਵਜੇ ਤੋਂ ਤਕਰੀਬਨ ਵੋਟਾਂ ਦੀ ਗਿਣਤੀ ਆ ਜਿਹੜੀ ਉਹ ਸ਼ੁਰੂ ਹੋਵੇਗੀ ਤੇ ਉਸ ਤੋਂ ਬਾਅਦ ਥੋੜੇ ਸਮੇਂ ਦੇ ਵਿੱਚ ਹੀ ਉਮੀਦਵਾਰਾਂ ਨੂੰ ਆਪਣਾ ਪਤਾ ਲੱਗੇਗਾ ਕਿ ਅਸੀਂ ਜਿੱਤ ਰਹੇ ਹਾਂ ਜਾਂ ਫਿਰ ਹਾਰ ਰਹੇ ਹਾਂ। ਤਾਂ ਅੱਜ ਇੱਕ ਹਜ਼ਾਰ ਇਕੱਤੀ ਉਮੀਦਵਾਰ ਨੇ ਜਿਹੜੇ ਉਹ ਸੁੱਖ ਦਾ ਸਾਹ ਲੈਣਗੇ, ਚਾਹੇ ਹਾਰ ਹੋਵੇ ਚਾਹੇ ਹੋਵੇ ਜਿੱਤ, ਪਰ ਹਾਰ ਜਿੱਤ ਦੇ ਵਿੱਚ ਜਿਹੜੇ ਸਾਹ ਨੇ ਉਹਨਾਂ ਦੇ ਉਮੀਦਵਾਰਾਂ ਦੇ ਉਹ ਅਟਕੇ ਹੋਏ ਨੇ। ਤਾਂ ਅੱਜ ਉਹਨਾਂ ਦੇ ਅਟਕੇ ਸਾਹ ਨੇ ਜਿਹੜੇ ਉਹ ਖੁੱਲਣ ਜਾ ਰਹੇ ਨੇ, ਕਿਉਂਕਿ ਅੱਠ ਵਜੇ ਈਵੀਐਮ ਮਸ਼ੀਨਾਂ ਦੇ ਵਿੱਚ ਗਿਣਤੀ ਆ ਜਿਹੜੀ ਉਹ ਸ਼ੁਰੂ ਹੋ ਜਾਵੇਗੀ। ਤਾਂ ਵਿਧਾਨ ਸਭਾ ਚੋਣਾਂ ਦੋ ਹਜ਼ਾਰ ਚੌਵੀ ਹਰਿਆਣਾ ਦੇ ਵਿੱਚ ਅੱਜ ਪਿਟਾਰਾ ਜਿਹੜਾ ਉਹ ਖੁੱਲੇਗਾ, ਪਤਾ ਲੱਗੂਗਾ ਕਿ ਹਰਿਆਣਾ ਦੇ ਵਿੱਚ ਕਿਹੜੀ ਪਾਰਟੀ ਆਪਣੀ ਸਰਕਾਰ ਬਣਾਵੇਗੀ।